ਦੇਸ਼ ਵਿਦੇਸ਼ ਦੇ ਲੋਕਾਂ ਨੂੰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਆ ਕਿ ਅੱਜ 13 ਸਾਲ ਬਾਅਦ ਜਿਹੜਾ ਇਨਸਾਫ ਦੀ ਕਿਰਨ ਜਿਹੜੀ ਤੁਹਾਡੀ ਭੈਣ ਨੂੰ ਮਿਲੀ ਹੈ ਹਰਾਸਤ ਵਿੱਚ ਵੀ ਜਿਹੜਾ ਉਹਨਾਂ ਨੂੰ ਲੈ ਲਿੱਤਾ ਗਿਆ ਸੋ ਮੈਂ ਆਪਣੇ ਸੂ ਉਦੇਸ਼ਾਂ ਉਦੇਸ਼ਾਂ ਵਿੱਚ ਵੱਸਦੇ ਲੋਕਾਂ ਦਾ ਵੀ ਧੰਨਵਾਦ ਕਰਦੀ ਆ ਕਿ ਜਿਨ੍ਹਾਂ ਨੇ ਹਮੇਸ਼ਾ ਸਾਡੇ ਨਾਲ ਸਪੋਰਟ ਕੀਤੀ ਸੀ ਉਹ ਇਹ ਜਿਹੜਾ 33 2000 ਵਾਲਾ ਕੇਸ ਹੈ ਉਹਦੇ ਵਿੱਚ ਮੁੱਖ ਦੋਸ਼ੀ ਤੇ ਐਮਐਲਏ ਹੈ ਸੀ ਨਾਲ ਦੀ ਨਾਲ ਮੁੱਖ ਦੋਸ਼ੀ ਜਿਹੜੇ ਹੈਗੇ ਸੀ ਉਹ ਪੁਲਿਸ ਮੁਲਾਜ਼ਮ ਵੀ ਹੀ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮੇ ਸੀ ਸੋ ਉਹਨਾਂ ਵੱਲੋਂ ਜਿਹੜਾ ਮੇਰੇ ਨਾਲ 13 ਸਾਲ ਤੋਂ ਤਸੱਦਦ ਹੋ ਰਿਹਾ ਹੈ ਅੱਜ ਵੀ ਜਿਹੜਾ ਸਾਨੂੰ ਜਾਨ ਦਾ ਖਤਰਾ ਬਣਿਆ ਹੋਇਆ ਹੈ ਮੈਂ ਆਪਣੇ ਸਮੂਹ ਲੋਕਾਂ ਨੂੰ ਦੱਸਣਾ ਚਾਹਨੀ ਆ ਕਿ 12 ਤਰੀਕ ਦੇ ਬਾਰੇ ਜਿਹੜੀ ਇਹ ਸਜ਼ਾ ਵੀ ਜਿਹੜੀ ਐਲਾਨ ਦਿੱਤੀ ਜਾਵੇਗੀ ਸੋ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ ਮੈਂ ਸੋਸ਼ਲ ਮੀਡੀਆ ਦਾ ਪ੍ਰੈਸ ਮੀਡੀਆ ਦਾ ਜਿਹਨਾਂ ਨੇ ਅੱਜ ਤੱਕ ਸਾਡਾ ਜਿਹੜਾ ਸਾਥ ਨ ਬੀਜਪੀ ਸਾਨੂੰ ਮੇਰੀ ਬੇਨਤੀ ਹੈ ਕਿ ਜਿਹੜੀ ਤੁਰੰਤ ਜਿਹੜੀ ਮੇਰੀ ਸੁਰੱਖਿਆ ਹੈ ਮੇਰੀ ਸਕਿਉਰਿਟੀ ਹੈ ਜਿਹੜੀ ਉਹ ਮੈਨੂੰ ਜਿਹੜੀ ਪ੍ਰੋਵਾਈਡ ਕਰਵਾਈ ਜਾਵੇ ਜਿਆ ਵਾਲੂ ਕੀ ਜਿਆਪੀ ਜਿਆ ਪਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੇਰੇ ਸਮੂਹ ਵਸਦੇ ਭਾਰਤ ਦੇ ਰਿਸ਼ ਦੇ ਲੋਕ ਔਰ ਹਮ ਇਸ ਦੇਸ਼ ਵਿਦੇਸ਼ ਦੇ ਲੋਕਾਂ ਨੂੰ ਮੈਂ ਉਹਨਾਂ ਨੂੰ ਕਿ ਤਸਨਾ ਚਾਹੁੰਨੀ ਆ ਕਿ ਅੱਜ 13 ਸਾਲ ਬਾਅਦ ਜਿਹੜਾ ਇਨਸਾਫ ਦੀ ਕਿਰਨ ਜਿਹੜੀ ਤੁਹਾਡੀ ਭੈਣ ਨੂੰ ਮਿਲੀ ਹੈ ਪਰਮਾਨਜੋਬ ਕੋਰਟ ਤਰਨਤਾਰਨ ਦੇ ਵੱਲੋਂ ਜਿਹੜਾ 332013 ਵਾਲਾ ਕੇਸ ਸੀ ਜਿਹੜਾ ਇੱਕ ਐਮਐਲਏ ਵਧਾਇਕ ਜਿਹੜਾ ਹਲਕਾ ਖਡੂਰ ਸਾਹਿਬ ਦਾ ਮਨਜਿੰਦਰ ਸਿੰਘ ਸਾਹਿਬ ਆਫ ਲਾਲਪੁਰਾ ਜਿਹੜਾ ਆਮ ਆਦੀ ਪਾਰਟੀ ਦਾ ਵਦ ਐਕਸੀ ਔਰ ਪੁਲਸ ਮੁਲਾਜ਼ਮਾਂ ਹੀ ਜਿਹੜੇ ਉਹਨਾਂ ਨੂੰ ਅੱਜ ਦੋਸ਼ੀ ਕਰਾਰ ਜਿਹੜਾ ਮਾਨਯੋਗ ਕੋਰਟ ਵੱਲੋਂ ਕਰ ਦਿੱਤਾ ਗਿਆ ਹੈ ਔਰ ਕੋਰਟ ਹਰਾਸਤ ਵਿੱਚ ਵੀ ਜਿਹੜਾ ਉਹਨਾਂ ਨੂੰ ਲੈ ਲਿੱਤਾ ਗਿਆ ਇਸ ਸਮੇਂ ਆਪਣੇ ਸੂਹ ਉਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਲੋਕਾਂ ਦਾ ਵੀ ਧੰਨਵਾਦ ਕਰਦੀ ਆ ਕਿ ਜਿਨ੍ਹਾਂ ਨੇ ਹਮੇਸ਼ਾ ਸਾਡੇ ਨਾਲ ਸਪੋਰਟ ਕੀਤੀ ਸੀ ਔਰ ਮੈਂ ਮਾਨਯੋਗ ਡੀਜੀਪੀ ਪੰਜਾਬ ਨੂੰ ਵੀ ਜਿਹੜੀ ਅਪੀਲ ਕਰਨਾ ਚਾਹੁੰਦੀ ਆ ਕਿ ਜਿੱਥੇ ਅੱਜ ਮੇਰੀ ਮਾਨਯੋਗ ਕੋਰਟ ਨੇ ਜਿਹੜੀ ਮੈਨੂੰ ਉਮੀਦ ਵਿਖਾਈ ਹੈ ਆਸ ਦਿੱਤੀ ਹੈ ਜਿਹੜੀ ਇਨਸਾਫ ਦੀ ਉੱਥੇ ਹੀ ਮੇਰੇ ਨਾਲ ਡੀਜੀਪੀ ਪੰਜਾਬ ਲੋ ਵੀ ਇਨਸਾਫ ਕਰਵਾਇਆ ਕਿਉਂਕਿ ਮੈਨੂੰ ਔਰ ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖਤਰਾ ਹੈ ਮੇਰੀ ਸਕਿਉਰਟੀ ਜਿਹੜੀ ਵਿਡਰੋ ਕਰ ਲਈਤੀ ਗਈ ਸੀ ਮੈਂ ਸੋਨੀ ਆ ਕਿ ਮੇਰੇ ਸਕਿਉਰਟੀ ਜਿਹੜੀ ਉਹ ਮੈਨੂੰ ਵਾਪਸ ਕੀਤੀ ਜਾਵੇ ਕਿਉਂਕਿ ਉਹ ਇਹ ਜਿਹੜਾ 332000 ਵਾਲਾ ਕੇਸ ਹੈ ਉਹਦੇ ਵਿੱਚ ਮੁੱਖ ਦੋਸ਼ੀ ਤੇ ਐਮ ਐਲ ਏ ਹੈ ਸੀ ਨਾਲ ਦੀ ਨਾਲ ਮੁੱਖ ਦੋਸ਼ੀ ਜਿਹੜੇ ਹੈਗੇ ਸੀ ਉਹ ਪੁਲਸ ਮੁਲਾਜ਼ਮ ਵੀ ਹੀ ਪੰਜਾਬ ਪੁਲਸ ਦੇ ਜਿਹੜੇ ਮੁਲਾਜ਼ਮੇ ਸੀ ਸੋ ਉਹਨਾਂ ਵੱਲੋਂ ਜਿਹੜਾ ਮੇਰੇ ਨਾਲ 13 ਸਾਲ ਤੋਂ ਤਸੱਦਦ ਹੋ ਰਿਹਾ ਹੈ ਅੱਜ ਵੀ ਜਿਹੜਾ ਸਾਨੂੰ ਜਾਨ ਦਾ ਖਤਰਾ ਬਣਿਆ ਹੋਇਆ ਹੈ ਮੇਰੀ ਔਰ ਮੇਰੇ ਪਰਿਵਾਰ ਦੀ ਜਿਹੜੀ ਸੁਰੱਖਿਆ ਜਿਹੜੀ ਹੈ ਉਹ ਯਕੀਨੀ ਜਲਦ ਤੋਂ ਜਲਦ ਮੇਰੀ ਬਣਾਈ ਜਾਵੇ ਔਰ ਔਰ ਮੈਂ ਆਪਣੇ ਸਮੂਹ ਅ ਲੋਕਾਂ ਨੂੰ ਦੱਸਣਾ ਚਾਹਨੀ ਆ ਕਿ 12 ਤਰੀਕੇ ਵਾਲੇ ਦਿਨ ਜਿਹੜੀ ਸਜ਼ਾ ਵੀ ਜਿਹੜੀ ਐਲਾਨ ਦਿੱਤੀ ਜਾਵੇਗੀ ਸੋ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ ਸੋਸ਼ਲ ਮੀਡੀਆ ਦਾ ਪ੍ਰੈਸ ਮੀਡੀਆ ਦਾ ਕਿ ਜਿਨ੍ਹਾਂ ਨੇ ਅੱਜ ਤੱਕ ਸਾਡਾ ਜਿਹੜਾ ਸਾਥ ਨਿਭਾਇਆ ਡੀਜੀਪੀ ਸਾਹਮਣੋਂ ਮੇਰੀ ਬੇਨਤੀ ਹੈ ਕਿ ਜਿਹੜੀ ਤੁਰੰਤ ਜਿਹੜੀ ਮੇਰੀ ਸੁਰੱਖਿਆ ਹੈ ਮੇਰੀ ਸਕਿਉਰਿਟੀ ਹੈ ਜਿਹੜੀ ਉਹ ਮੈਨੂੰ ਜਿਹੜੀ ਪ੍ਰੋਵਾਈਡ ਕਰਵਾਈ ਜਾਵੇ ਮੈਂ ਚਾਹੁੰਦੀ ਆ ਕਿ ਮੈਨੂੰ ਜਿਹੜੀ ਸਿਕਿਉਰਿਟੀ ਆ ਪੰਜਾਬ ਪੁਲਿਸ ਵੱਲੋਂ ਨਾ ਦਿੱਤੀ ਜਾਵੇ ਕਿਉਂਕਿ ਪੰਜਾਬ ਪੁਲਿਸ ਨਾਲ ਹੀ ਜਿਹੜਾ ਮੇਰਾ ਕੇਸ ਚੱਲ ਰਿਹਾ ਹੈ ਔਰ ਮੈਂ ਦੱਸਣਾ ਚਾਹੁੰਦੀ ਆ ਕਿ ਮੈਨੂੰ ਜਿਹੜੀ ਸੈਂਟਰ ਦੀ ਸਿਕਿਉਰਿਟੀ ਆ ਮੈਨੂੰ ਔਰ ਮੇਰੇ ਪਰਿਵਾਰ ਨੂੰ ਜਿਹੜੀ ਸੈਂਟਰ ਦੀ ਸਿਕਿਉਰਿਟੀ ਉਹੀ ਪ੍ਰੋਵਾਈਡ ਕਰਾਈ ਜਾਵੇ ਔਰ ਤੁਰੰਤ ਆ ਪ੍ਰੋਵਾਈਡ ਕਰਾਈ ਜਾਵੇ ਨਾ ਕਿ ਮੇਰਾ ਨੁਕਸਾਨ ਜਿਹੜਾ ਜਾਨੀ ਮਾਨੀ ਨੁਕਸਾਨ ਹੈ ਉਸ ਤੋਂ ਮੇਰਾ ਬਚਾਅ ਕੀਤਾ ਜਾਵੇ ਜਾਵਾਂਗੀ ਜੀ ਆਪੀ ਵੀ ਆਪਾਂ